ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਖੜੇ ਹਾਂ ਖੇਤ ਦੇ ਵਿੱਚ ਹੀ। ਜਿਹੜੇ ਤੁਸੀਂ ਮੇਰੇ ਹੱਥ 'ਚ ਆ ਮੁੰਜਰਾਂ ਦੇਖ ਰਹੇ ਹੋ, ਇਹ ਹੈਗੀਆਂ ਏ ਜਿਹੜੀ ਗੋਬ ਦੀ ਸੁੰਡੀ ਨੇ ਖਤਮ ਕਰ ਚੁੱਕੀਆਂ ਏ। ਸੋ ਹੁਣ ਝੋਨਾ ਬਹੁਤ ਹੀ ਜ਼ਿਆਦਾ ਨਾਜ਼ੁਕ ਸਟੇਜ ਤੇ ਆ। ਜੇ ਆਪਾਂ ਪਹਿਲਾਂ ਝੋਨੇ ਤੇ ਇੰਨਾ ਖਰਚਾ ਕੀਤਾ, ਆਪਾਂ ਦਿਨ ਰਾਤ ਮਿਹਨਤਾਂ ਕਰਕੇ ਝੋਨੇ ਨੂੰ ਛੋਟੇ ਤੋਂ ਵੱਡਾ ਕੀਤਾ, ਉਹਦੀ ਮੰਨ ਲਓ ਚੰਗੀ ਗਰੋਥ ਕਰਾਈਏ, ਤੇ ਹੁਣ ਉਹਨੂੰ ਵੇਲਾ ਹੈ ਅਸਲ ਵਿੱਚ ਸਾਂਭਣ ਦਾ, ਕਿਉਂਕਿ ਹੁਣ ਆਪਣੀ ਨਿੱਕੀ ਜਿਹੀ ਵੀ ਲਾਪਰਵਾਹੀ ਆਪਣੇ ਝਾੜ ਤੇ ਬਹੁਤ ਹੀ ਵੱਡਾ ਅਸਰ ਪਾ ਸਕਦੀ ਹੈ। ਸੋ ਹੁਣ ਸਭ ਨਾਲੋਂ ਪਹਿਲਾਂ ਤਾਂ ਆਪਦੇ ਝੋਨੇ 'ਚ ਰੋਜ਼ਾਨਾ ਗੇੜਾ ਰੱਖੋ, ਕਿ ਝੋਨਾ ਬਹੁਤ ਨਾਜ਼ੁਕ ਸਟੇਜ ਤੇ ਆ। ਝੋਨੇ ਵਿੱਚ ਚੈੱਕ ਕਰੋ ਕੋਈ ਗੋਭ ਦੀ ਸੁੰਡੀ ਤਾਂ ਨਹੀਂ ਹੈਗੀ, ਕੋਈ ਹੋਰ ਤੇਲਾ ਜਾਂ ਹੋਰ ਕੁਛ ਵੀ, ਜਿਵੇਂ ਆਪਣਾ ਹਲਦੀ ਰੋਗ ਏ ਜਾਂ ਹੋਰ ਵੀ ਕਈ ਮੰਨ ਲਓ ਹੈਗੇ ਨੈਕ ਬਲਾਸਟ, ਜਿਹਨੂੰ ਆਪਾਂ ਗਰਦਨ ਤੋੜ ਕਹਿੰਦੇ ਆ। ਸੋ ਹਰੇਕ ਚੀਜ਼ ਦਾ ਗੌਰ ਰੱਖੋ। ਤੇ ਸਭ ਨਾਲੋਂ ਮੇਨ ਚੀਜ਼ ਤਾਂ ਇਹ ਹੈ ਆਪਾਂ ਦੇਖਣੀ ਹੈ ਵੀ ਜਿਹੜੀ ਹੁਣ ਗੋਭ ਦੀ ਸੁੰਡੀ ਨੇ ਆਹ ਮੁੰਜਰਾਂ ਖਤਮ ਕਰ ਦਿੱਤੀਆਂ ਨੇ। ਆਹ ਦੇਖ ਸਕਦੇ ਹੋ ਤੁਸੀਂ, ਇਹ ਚਿੱਟੀਆਂ ਮੁੰਜਰਾਂ ਕੱਢ ਚੁੱਕੇ ਆ ਆਪਣੇ ਖੇਤ ਦੇ ਵਿੱਚ, ਆਪਾਂ ਨੂੰ ਆਮ ਹੀ ਦਿਖਦੀਆਂ ਨੇ। ਸੋ ਉਹਦਾ ਕੋਈ ਇਲਾਜ ਨਹੀਂ ਹੈਗਾ। ਜਿਹੜੀ ਚਿੱਟੀ ਮੁੰਜਰ ਨਿਕਲ ਗਈ ਉਹ ਤਾਂ ਉੱਥੇ ਉਸੇ ਤਰ੍ਹਾਂ ਉੱਥੇ ਹੀ ਰਹਿਣੀ ਹੈ, ਨਾ ਉਹਨੇ ਹਰੀ ਹੋਣਾ, ਨਾ ਉਹਨੇ ਦਾਣਾ ਬਣਨਾ, ਉਹ 'ਚ ਉਹਦਾ ਖਤਮ ਹੈ। ਠੀਕ ਹੈ, ਆਪਾਂ ਇਹਨੂੰ ਕੀ ਕਰ ਸਕਦੇ ਹਾਂ? ਆਪਾਂ ਇਹਨੂੰ ਗਾਂਹ ਵਧਣ ਤੋਂ ਰੋਕ ਸਕਦੇ ਹਾਂ ਕਿ ਸਾਨੂੰ ਹੋਰ ਨਾ ਵਧੇ, ਸਾਡਾ ਹੋਰ ਨੁਕਸਾਨ ਨਾ ਹੋਵੇ। ਜਿੰਨਾ ਕੁ ਹੋਣਾ ਸੀ ਉਹ ਹੋ ਗਿਆ। ਜੇ ਆਪਾਂ ਪਹਿਲਾਂ ਹੀ ਝੋਨੇ ਵਿੱਚ ਪਹਿਲਾਂ ਆਪਣੀ ਕਹਿੰਦੇ ਕਾਟ ਪਾਈ ਹੋਈ ਹੈ, ਪਤਾਣ ਪਾਈ ਹੋਈ ਹੈ, ਜਾਂ ਹੋਰ ਚੀਜ਼ਾਂ ਕੋਈ ਪਾਈਆਂ ਹੋਈਆਂ ਨੇ, ਜਾਂ ਚੰਗੀ ਸਪਰੇਅ ਕੀਤੀ ਹੋਈ ਹੈ, ਜੇ ਮੰਨ ਲਓ ਉਹ ਕੀਤੀ ਸਾਰਿਆਂ ਨਾਲੋਂ ਬੈਸਟ ਹੈ, ਫਿਰ ਆਪਣੀ ਚਿੱਟੀ ਮੁੰਜਰ ਨਹੀਂ ਦਿਸੇਗੀ, ਕਿਉਂਕਿ ਪਹਿਲਾਂ ਵਾਲੀ ਸਪਰੇਅ ਦਾ ਚੰਗਾ ਰਿਜ਼ਲਟ ਹੈ। ਸੋ ਵਧੀਆ ਆਪਾਂ ਨੂੰ ਚਿੱਟੀ ਮੁੰਜਰ ਨਹੀਂ ਦਿਖੀ, ਕੋਈ ਵੀ ਗੋਭ ਦੀ ਸੁੰਡੀ ਨੇ ਅਟੈਕ ਨਹੀਂ ਕੀਤਾ। ਤੇ ਇਹ ਜਿਹੜੇ ਪੱਤੇ ਇਹਦੇ ਇਹਦੇ ਪਤੰਗੇ ਹੁੰਦੇ ਨੇ, ਉਹ ਆਪਣੇ ਆਂਡੇ ਦੇ ਜਾਂਦੇ ਨੇ ਤੇ ਬਾਅਦ ਵਿੱਚ ਆਪਾਂ ਨੂੰ ਉਹੀ ਮੰਨ ਲਓ ਸੁੰਡੀ ਬਣਦੀ ਹੈ ਤੇ ਤਾਂ ਹੀ ਆਪਣੀ ਚਿੱਟੀ ਮੁੰਜਰ ਨਿਕਲਦੀ ਹੈ। ਸੋ ਆਪਾਂ ਕੀ ਕਰ ਸਕਦੇ ਹਾਂ ਜੀ? ਸਭ ਨਾਲੋਂ ਪਹਿਲਾ ਕੰਮ ਤਾਂ ਇਹ ਆ ਵੀ ਆਪਾਂ ਜਿਹੜੀ ਵੀ ਸਪਰੇਅ ਕੀਤੀ ਆ, ਕੋਈ ਵੀ ਪਹਿਲਾਂ ਆਪਾਂ ਸਪਰੇਅ ਕਰਦੇ ਹਾਂ, ਸੋ ਸੌ ਦੋ ਸੌ ਖਰਚਾ ਵੱਧ ਕਰ ਲਵੋ, ਪਰ ਉਹਨੂੰ ਦੁਕਾਨਦਾਰ ਨੂੰ ਕਹੋ ਵੀ ਸਾਨੂੰ ਸਪਰੇਅ ਦਿਓ ਚੰਗੀ, ਵੀ ਚੰਗਾ ਰਿਜ਼ਲਟ ਆਵੇ ਤੇ ਤਾਂ ਜੋ ਲੰਮਾ ਰਿਜ਼ਲਟ ਰੱਖੇ। ਕਿਉਂਕਿ ਹੁਣ ਇਹ ਸਟੇਜ ਇਹ ਵੀ ਹੈ ਵੀ ਆਪਾਂ ਝੋਨੇ 'ਚ ਜ਼ਿਆਦਾ ਜੇ ਵੜਾਂਗੇ ਤਾਂ ਆਪਣਾ ਬੂਰ ਝੜਨ ਦਾ ਵੀ ਖਤਰਾ ਹੈ। ਤੇ ਆਪਾਂ ਚੰਗੀ ਸਪਰੇਅ ਕਰਕੇ ਤੇ ਫਿਰ ਆਪਾਂ ਰਿਜ਼ਲਟ ਲੰਮਾ ਰੱਖੀਏ। ਜੇ ਆਪਾਂ ਚਲੋ ਆਪਣੇ ਹੈਗੀ ਹੈ ਮਤਲਬ ਸੂ ਗੋਭ ਵਾਲੀ ਸੁੰਡੀ ਆ ਚੁੱਕੀ ਹੈ, ਤੇ ਆਪਾਂ ਫਿਰ ਕਰ ਸਕਦੇ ਹਾਂ, ਜਿਵੇਂ ਕਿ ਮੈਂ ਤੁਹਾਨੂੰ ਐਗਜ਼ਾਮਪਲ ਦੇ ਦੇਣਾ, ਮੈਂ ਕਿਸੇ ਵੀ ਇੱਥੇ ਸਪਰੇਅ ਦੀ ਐਡ ਨਹੀਂ ਕਰਦਾ, ਤੁਸੀਂ ਆਪਦੀ ਮਰਜ਼ੀ ਨਾਲ ਲੈ ਸਕਦੇ ਹੋ, ਮਹਿੰਗੀ ਲੈਣੀ ਸਸਤੀ ਲੈ ਲਈ, ਕਿਸੇ ਵੀ ਕੰਪਨੀ ਦੀ ਲੈ ਸਕਦੇ ਹੋ। ਮੈਂ ਤੁਹਾਨੂੰ ਸਾਲਟ ਦੱਸ ਦੇਣਾ, ਟੈਕਨੀਕਲ ਦੱਸ ਦੇਣਾ ਵੀ ਕਿਹੜੀ ਆਪਾਂ ਆਮ ਵਰਤਦੇ ਹਾਂ, ਜਿਹਦੇ ਨਾਲ ਆਪਾਂ ਨੂੰ ਰਿਜ਼ਲਟ ਮੰਨ ਲਓ ਵਧੀਆ ਮਿਲ ਜਾਂਦੇ ਨੇ, ਆਪਾਂ ਸ਼ੁਰੂ ਤੋਂ ਵਰਤਦੇ ਆਏ ਹਾਂ। ਇੱਕ ਹੋ ਗਈ ਆਪਣੀ ਪ੍ਰੋਕਲੇਨ, ਇੱਕ ਆਪਣੀ ਹੁੰਦੀ ਹੈ ਕੋਰਾਜਨ, ਆਪਣੀ ਕਲੋਰੋ ਵੀ ਹੁੰਦੀ ਹੈ। ਚਲੋ ਕਲੋਰੋ ਥੋੜ੍ਹੀ ਜਿਹੀ ਹਾਰਡ ਹੁੰਦੀ ਹੈ, ਥੋੜ੍ਹੀ ਘੱਟ ਪਾਉਣੀ ਪੈਂਦੀ ਹੈ, ਸੈਪਰ ਕਲੋਰੋ ਆਪਾਂ ਕਹਿੰਦੇ ਹਾਂ ਜਿਹਨੂੰ। ਬਾਈਫੈਂਥਰੀਨ ਹੋ ਗਈ ਜਿਹੜੀ, ਉਹਦੇ ਨਾਲ ਵੀ ਮੰਨ ਲਓ ਉਹ ਹੈਗੀ। ਇਹ ਜਿਹੜੀ ਬਾਈਫੈਂਥਰੀਨ ਹੈ, ਇਹਦਾ ਹੈਗਾ ਰਿਜ਼ਲਟ ਨਾਲ ਦੀ ਨਾਲ, ਇਹ ਲੰਮਾ ਰਿਜ਼ਲਟ ਘੱਟ ਰੱਖਦੀ ਏ, ਪਰ ਇਹਨੇ ਨਾਲ ਦੀ ਨਾਲ ਹੀ ਖਤਮ ਕਰ ਦੇਣਾ। ਇਹ ਲੰਮਾ ਰਿਜ਼ਲਟ ਨਹੀਂ ਹੁੰਦਾ ਗਾ। ਉਹਦੇ ਨਾਲ ਆਪਾਂ ਕੋਰਾਜਨ ਕਰੀਏ ਉਹ ਸਗੋਂ ਵਧੀਆ ਹੈ, ਉਹ ਤੁਸੀਂ ਕਿਸੇ ਵੀ ਕੰਪਨੀ ਦੀ ਲੈ ਸਕਦੇ ਹੋ, ਪਰ ਮੈਂ ਤੁਹਾਨੂੰ ਐਡਵਾਈਸ ਦੇਵਾਂਗਾ ਵੀ ਕਿਸੇ ਚੰਗੀ ਕੰਪਨੀ ਦੀ ਲਿਆ ਜੇ, ਤਾਂ ਜੋ ਆਪਾਂ ਰਿਜ਼ਲਟ ਚੰਗਾ ਹੋਵੇ। ਤੇ ਹੁਣ ਜਿਹੜੀ ਚਿੱਟੀ ਮੁੰਜਰ ਏ, ਇਹਨੂੰ ਤਾਂ ਆਪਾਂ ਬਚਾ ਨਹੀਂ ਸਕਦੇ, ਜਿਹੜਾ ਆਪਣੇ ਹੋਰ ਅੱਗੇ ਨੁਕਸਾਨ ਹੋਣਾ ਉਹਨੂੰ ਆਪਾਂ ਜ਼ਰੂਰ ਬਚਾ ਸਕਦੇ ਹਾਂ। ਸੋ ਇਹ ਸੀ ਆਪਣੀ ਅੱਜ ਦੀ ਕੋਈ ਜਾਣਕਾਰੀ। ਅਤੇ ਉਸ ਦੇ ਨਾਲ ਨਾਲ ਹੁਣ ਇੱਕ ਧਿਆਨ ਰੱਖਣ ਵਾਲੀ ਚੀਜ਼ ਹੋਰ ਏ, ਜਿਹੜੀ ਆਪਾਂ ਤੇਲਾ ਜਾਂ ਹੋਪਰ ਕਹਿੰਦੇ ਹਾਂ, ਉਹਦਾ ਖਾਸ ਧਿਆਨ ਰੱਖੋ, ਕਿਉਂਕਿ ਇਸ ਵਾਰ ਬਹੁਤ ਹੀ ਜ਼ਿਆਦਾ ਉਹਦਾ ਅਟੈਕ ਆ ਰਿਹਾ ਹੈ ਤੇਲੇ ਦਾ ਅਤੇ ਹੋਪਰ ਦਾ। ਇਹ ਨਾ ਹੋਵੇ ਵੀ ਸਾਰਾ ਰਸ ਹੋਪਰ ਜਾਂ ਤੇਲਾ ਆਪਣਾ ਚੂਸ ਜਾਵੇ ਬੂਟੇ ਦਾ, ਅਤੇ ਜਿਹੜੀ ਹੁਣ ਮੁੰਜਰ ਨੂੰ ਮੰਨ ਲਓ ਖੁਰਾਕ ਜਾਣੀ ਸੀਗੀ ਉਹ ਸਾਰੀ ਹੁਣ ਥੱਲੇ ਹੀ ਆਪਣਾ ਰਸ ਚੂਸੀ ਜਾਵੇ ਅਤੇ ਥੱਲੋਂ ਬੂਟਾ ਚੰਗੀ ਤਰ੍ਹਾਂ ਖੁਰਾਕ ਨਾ ਲੈ ਸਕੇ, ਤਾਂ ਜੋ ਸਹੀ ਢੰਗ ਨਾਲ ਮੁੰਜਰ ਨਾ ਬਣੇ। ਸੋ ਇੱਕ ਆ ਜ਼ਰੂਰ ਕੰਮ ਕਰਿਆ ਜੇ ਵੀ ਝੋਨੇ ਦੇ ਉੱਪਰ ਪੋਟਾਸ਼ ਦੀ ਸਪਰੇਅ ਜ਼ਰੂਰ ਕਰਿਆ ਜੇ, ਇਹਦੇ ਨਾਲ ਬਹੁਤ ਹੀ ਵਧੀਆ ਰਿਜ਼ਲਟ ਮਿਲਦੇ ਆ, ਝੋਨਾ ਆਪਦੀ ਖੁਰਾਕ ਸਹੀ ਢੰਗ ਨਾਲ ਲੈ ਪਾਉਂਦਾ ਹੈ ਅਤੇ ਆਪਾਂ ਨੂੰ ਵਧੀਆ ਚੰਗੇ ਝਾੜ ਮਿਲਣ ਨੂੰ ਦਿਖਦੇ ਨੇ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ ਹੋਰ ਜਾਣਕਾਰੀ ਦੇ ਨਾਲ। Apna ਪੰਜਾਬ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਹੋਰ ਕਿਸਾਨਾਂ ਵੀਰਾਂ ਤੱਕ ਪਹੁੰਚਾ ਦਿਓ, ਤਾਂ ਜੋ ਆਪਣੀ ਫਸਲ ਦੀ ਗੌਰ ਕਰ ਸਕਣ, ਤਾਂ ਜੋ ਕਿਸੇ ਵੀ ਕਿਸਾਨ ਵੀਰ ਦਾ ਹੋਰ ਨੁਕਸਾਨ ਨਾ ਹੋਵੇ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ।